ਮੇਰਾ ਨਾਮ ਨਰਿੰਦਰ ਸਿੰਘ ਹੈ ਜੀ, 4 ਨੰਬਰ। ਮੈਂ ਅਖੰਡ ਪਾਠੀ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅੰਮ੍ਰਿਤਸਰ ਜੀ। ਮੈਂ ਰਾਤ 2:30 ਵਜੇ ਉਹ ਚੌਂਕ 'ਚ ਪਹੁੰਚਦਾ ਵਾਂ ਰੋਜੀ ਮੈਡਲ ਸਕੂਲ ਲਾਗੇ। ਉੱਥੋਂ ਮੇਰੇ ਮਗਰ ਇੱਕ ਮੋਟਰਸਾਈਕਲ ਸਵਾਰ ਤਿੰਨ ਮੁੰਡੇ ਆਉਂਦੇ ਨੇ। ਉਹ ਮੈਨੂੰ ਆ ਕੇ ਹਥਿਆਰ ਦੀ ਨੋਕ 'ਤੇ ਮੇਰੇ ਕੋਲ ਮੋਟਰਸਾਈਕਲ ਤੇ ਮੋਬਾਈਲ ਖੋਹ ਕੇ ਲੈ ਜਾਂਦੇ।
ਤਾਂ ਕੀ ਉਹਨਾਂ ਨੇ ਬੋਲਿਆ? ਹੋਰ ਕਿਹੜੀ ਕਿਹੜੀ ਚੀਜ਼ ਵਾਸਤੇ ਲੁੱਟਣ ਲਈ ਤੁਹਾਨੂੰ ਕਿਹਾ ਜੀ? ਪੈਸੇ ਦੀ ਵੀ ਡਿਮਾਂਡ ਕੀਤੀ ਕੋਈ ਕਿ ਪੈਸੇ ਵੀ ਚਾਹੀਦੇ ਨੇ ਸਾਨੂੰ?
ਹਾਂਜੀ, ਜਦੋਂ ਮੈਂ ਆਪਣੀ ਮੋਟਰਸਾਈਕਲ ਤੋਂ ਉਤਰਿਆ ਤਾਂ ਮੈਂ ਉਹਦੀ ਚਾਬੀ ਲਾਹ ਲੈਂਦਾ ਮੋਟਰਸਾਈਕਲ ਦੀ, ਤੇ ਮੈਨੂੰ ਕਹਿੰਦੇ ਮੋਟਰਸਾਈਕਲ ਦੀ ਚਾਬੀ ਦਿਓ। ਮੈਂ ਕਿਹਾ ਜੀ ਮੈਂ ਡਿਊਟੀ ਜਾਣਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਤੇ ਉਹਨਾਂ ਨੇ ਮੈਨੂੰ ਆਖਿਆ ਗੋਲੀ ਮਾਰ ਦਿਆਂਗੇ ਜੇ ਚਾਬੀ ਨਾ ਦੇਂਗਾ।
ਮੰਗ ਕੇ darbar sahib ਡਿਊਟੀ ਤੇ ਜਾ ਰਿਹਾ। ਜਿਸ ਦਿਨ ਲੁੱਟ ਹੋਈ ਹੈ ਉਦਣ ਵੀ ਜਾ ਕੇ ਪੈਦਲ ਜਾ ਕੇ darbar sahib ਆਪਣੀ ਡਿਊਟੀ ਕੀਤੀ ਹੈ, ਪੈਦਲ ਚੱਲ ਕੇ ਗਏ ਨੇ। ਤੇ ਆਪਣੀ ਡਿਊਟੀ ਵਿੱਚ ਕੁਤਾਹੀ ਨਾ ਹੋਵੇ ਜਿਹੜਾ ਪਾਠੀ
ਸਾਂਝ ਚੈਰੀਟੇਬਲ ਟਰਸਟ ਵਾਲੇ ਭਾਈ ਭੁਪਿੰਦਰ ਜੀ, ਜਿਨ੍ਹਾਂ ਵੱਲੋਂ ਇਹ ਨਵਾਂ ਉਪਰਾਲਾ ਕੀਤਾ ਜਾਂਦਾ ਕਿ ਉਹਨਾਂ ਨੂੰ ਨਵਾਂ ਮੋਟਰਸਾਈਕਲ ਲੈ ਕੇ ਦਿੱਤਾ ਜਾਂਦਾ ਹੈ। ਗੱਲਬਾਤ ਕਰਦੇ ਆ ਭਾਈ ਭੁਪਿੰਦਰ ਜੀ ਨਾਲ ਵੀ, ਕਿਉਂਕਿ ਹਮੇਸ਼ਾ ਲੋੜਵੰਦ ਨਵਾਂ ਮੋਟਰਸਾਈਕਲ ਲੈ ਕੇ ਆਇਆ ਜਾਂਦਾ ਅਤੇ ਤੇਲ ਤਾਂ ਹੀ ਚੋਏ ਜਾ ਰਹੇ ਨੇ। ਪਰਿਵਾਰ ਦੇ ਵਿੱਚ ਚਾਵਾਂ ਵਾਲਾ ਮਾਹੌਲ ਬਣਿਆ ਹੋਇਆ।
ਹੋਵੇ ਤੇ ਸਾਈਕਲ ਤੇ ਜਾਵੇ, ਤੇ ਉਹ ਪਾਠੀ ਸਿੰਘ ਵਾਸਤੇ ਮੋਟਰਸਾਈਕਲ ਲੈਣਾ ਬੜੀ ਵੱਡੀ ਗੱਲ ਹੈ ਜੀ, ਤੇ ਬਹੁਤੀ ਆਮਦਨ ਨਹੀਂ ਹੈ ਪਾਠੀ ਸਿੰਘਾਂ ਦੀ।
ਹਨਾ, ਡੀਜੇ ਵਾਲਿਆਂ ਨੂੰ ਤਾਂ ਨੱਚਣ ਵਾਲਿਆਂ ਨੂੰ ਤਾਂ ਬਹੁਤ ਪੈਸੇ ਲੁਟਾ ਦਿੱਤੇ ਜਾਂਦੇ ਨੇ। ਜਦੋਂ ਵਾਰੀ ਆਉਂਦੀ ਪਾਠੀ ਸਾਹਿਬਾਂ ਨੂੰ ਪੈਸੇ ਦੇਣ ਦੀ, ਭੇਟਾ ਦੇਣ ਦੀ, ਤਾਂ ਬਹੁਤ ਥੋੜ੍ਹੀ ਭੇਟਾ ਮਿਲਦੀ ਹੈ। ਕੀ ਸੱਚਾਈ ਹੈ? ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ ਤੇ ਤੁਸੀਂ ਜੁੜੇ ਹੋ Daily Desk TV ਨਾਲ। ਦੋਸਤੋ, ਪਿਛਲੇ ਦਿਨੀ ਅੰਮ੍ਰਿਤਸਰ ਦੇ ਵਿੱਚ pathi singh ਜਿਹੜੇ ਕਿ ਡਿਊਟੀ ਤੇ ਜਾ ਰਹੇ ਸੀ darbar sahib, ਉਹਨਾਂ ਨੂੰ ਹਥਿਆਰਬੰਦ ਲੁਟੇਰਿਆਂ ਵੱਲੋਂ ਰਾਹ ਦੇ ਵਿੱਚ ਲੁੱਟਿਆ ਜਾਂਦਾ ਹੈ। ਤਾਂ ਲੁੱਟ ਦੇ ਵਿੱਚ ਉਹਨਾਂ ਦਾ ਮੋਟਰਸਾਈਕਲ ਜਿਹੜਾ ਲੈ ਜਾਂਦੇ ਨੇ। ਸੀਸੀਟੀਵੀ ਦੇ ਵਿੱਚ ਤੁਸੀਂ ਦੇਖ ਰਹੇ ਹੋ, ਲੁਟੇਰੇ ਆਉਂਦੇ ਨੇ, pathi singh ਸਾਹਿਬ ਨੂੰ ਲੁੱਟ ਕੇ ਲੈ ਜਾਂਦੇ ਨੇ ਤੇ ਹਥਿਆਰਬੰਦ ਲੁਟੇਰਿਆਂ ਵੱਲੋਂ ਉਸ ਪਾਠੀ ਨੂੰ ਲੁੱਟਿਆ ਜਾਂਦਾ ਜਿਹੜਾ darbar sahib ਜਾ ਰਹੇ ਸੀ ਡਿਊਟੀ ਨਿਭਾਉਣ ਵਾਸਤੇ। ਪਰ ਉਸ ਤੋਂ ਬਾਅਦ pathi singh ਨੇ ਰੋ ਰੋ ਕੇ ਅਪੀਲ ਲਾਈ ਸੀ ਕਿ ਪਾਈ ਪਾਈ ਜੋੜੀ ਸੀ ਅਤੇ ਉਹਨਾਂ ਨੇ ਬੜੀ ਮੁਸ਼ਕਲ ਨਾਲ ਜਿਹੜਾ ਮੋਟਰਸਾਈਕਲ ਲਿਆ ਸੀ, ਉਹੀ ਲੁਟੇਰੇ ਲੁੱਟ ਕੇ ਲੈ ਜਾਂਦੇ ਨੇ। ਤਾਂ ਉਹਨਾਂ ਨੂੰ ਉਮੀਦ ਨਹੀਂ ਸੀ ਕਿ ਇੰਨੀ ਜਲਦੀ ਰੱਬ ਦਾ ਫਰਿਸ਼ਤਾ ਬਣ ਕੇ ਭਾਈ ਭੁਪਿੰਦਰ ਜੀ ਬੌੜਨਗੇ ਅਤੇ ਉਹਨਾਂ ਨੂੰ ਨਵਾਂ ਮੋਟਰਸਾਈਕਲ ਲੈ ਕੇ ਦਿੱਤਾ ਜਾਏਗਾ। ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਜੀ, ਅੱਜ ਉਸੇ ਪਰਿਵਾਰ ਦੇ ਵਿੱਚ ਦੁਬਾਰਾ ਤੋਂ ਨਵਾਂ ਮੋਟਰਸਾਈਕਲ ਲੈ ਕੇ ਆਇਆ ਜਾਂਦਾ ਅਤੇ ਤੇਲ ਤਾਂ ਹੀ ਚੋਏ ਜਾ ਰਹੇ ਨੇ।
ਪਰਿਵਾਰ ਦੇ ਵਿੱਚ ਚਾਵਾਂ ਵਾਲਾ ਮਾਹੌਲ ਬਣਿਆ ਹੋਇਆ। ਤਾਂ ਭਾਈ ਸਾਹਿਬ ਸਾਡੇ ਨਾਲ ਨੇ ਜਿਨ੍ਹਾਂ ਦੇ ਨਾਲ ਲੁੱਟ ਹੁੰਦੀ ਹੈ, darbar sahib ਡਿਊਟੀ ਤੇ ਜਾ ਰਹੇ ਸੀ। ਪਹਿਲਾਂ ਫਤਿਹ ਦੀ ਸਾਂਝ ਪਾਉਣੀ ਜੀ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਆਪਣਾ ਨਾਮ ਦੱਸ ਕੇ ਤੇ ਉਹ ਦੱਸੋ, ਜਿਸ ਦਿਨ ਤੁਸੀਂ ਜਾ ਰਹੇ ਸੀ ਡਿਊਟੀ ਦੇ ਉੱਪਰ, ਜਿਹੜਾ ਸੀਸੀਟੀਵੀ ਦੇ ਵਿੱਚ ਨਜ਼ਰ ਆ ਰਿਹਾ ਹੈ, ਲੁਟੇਰੇ ਆਉਂਦੇ ਨੇ ਹਥਿਆਰਬੰਦ, ਤੁਹਾਨੂੰ ਲੁੱਟਦੇ ਨੇ, ਕਿਵੇਂ ਹੋਇਆ ਸਾਰਾ ਮਾਮਲਾ?
ਮੇਰਾ ਨਾਮ ਨਰਿੰਦਰ ਸਿੰਘ ਹੈ ਜੀ, 4 ਨੰਬਰ। ਮੈਂ ਅਖੰਡ ਪਾਠੀ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅੰਮ੍ਰਿਤਸਰ ਜੀ। ਮੈਂ ਰਾਤ 2:30 ਵਜੇ ਉਹ ਚੌਂਕ 'ਚ ਪਹੁੰਚਦਾ ਵਾਂ ਰੋਜੀ ਮਾਡਲ ਸਕੂਲ ਲਾਗੇ। ਉੱਥੋਂ ਮੇਰੇ ਮਗਰ ਇੱਕ ਮੋਟਰਸਾਈਕਲ ਸਵਾਰ ਤਿੰਨ ਮੁੰਡੇ ਆਉਂਦੇ ਨੇ। ਉਹ ਮੈਨੂੰ ਆ ਕੇ ਹਥਿਆਰ ਦੀ ਨੋਕ 'ਤੇ ਮੇਰੇ ਕੋਲ ਮੋਟਰਸਾਈਕਲ ਤੇ ਮੋਬਾਈਲ ਖੋਹ ਕੇ ਲੈ ਜਾਂਦੇ।
ਤਾਂ ਉਹਨਾਂ ਦੇ ਮੂੰਹ ਬੰਨੇ ਹੋਏ ਸੀ ਜਾਂ ਕਿਸ ਤਰ੍ਹਾਂ ਦੇ ਹਾਲਾਤ ਸੀ? ਕਿਉਂਕਿ ਤੁਸੀਂ ਰੋਜ਼ਾਨਾ ਦਾ ਆਉਣਾ ਜਾਣਾ ਤੁਹਾਡਾ ਉਸੇ ਰਸਤੇ ਦੇ ਉੱਤੇ ਹੀ, ਕਿਹੋ ਜਿਹੇ ਹਾਲਾਤਾਂ ਦੇ ਵਿੱਚ ਆਏ, ਮੂੰਹ ਬੰਨੇ ਹੋਏ ਸੀ ਉਹਨਾਂ ਦੇ?
ਤੇ ਜੀ ਤੁਸੀਂ ਸੀਸੀਟੀਵੀ ਕੈਮਰੇ ਵਿੱਚ ਵੇਖਿਆ ਹੋਣਾ ਵਾ, ਉਹਨਾਂ ਵਿੱਚ ਜਿਹੜਾ ਇੱਕ ਮੁੰਡਾ ਸੀ ਜਿਹੜਾ ਬਾਈਕ 'ਤੇ ਸਵਾਰ ਹੈਗਾ ਸੀ, ਉਹਨੇ ਲੋਈ ਦੀ ਬੁੱਕਲ ਜਿਹੀ ਮਾਰੀ ਸੀ ਮੂੰਹ ਦੇ ਉੱਤੇ ਸਿਰਫ, ਤੇ ਦੂਸਰੇ ਜਿਹੜੇ ਦੋ ਮੁੰਡੇ ਸੀ, ਇੱਕ ਨੇ ਸਿਰ 'ਤੇ ਰੁਮਾਲ ਬੰਨਿਆ ਸੀ ਤੇ ਮੂੰਹ ਨਹੀਂ ਸੀ ਬੰਨੀ ਹੋਈ ਇਹਨਾਂ ਨੇ।
ਭਾਈ ਸਾਹਿਬ, ਤੁਸੀਂ ਤਾਂ ਰੋਜ਼ਾਨਾ ਜਾਂਦੇ ਸੀ, ਪਹਿਲਾਂ ਵੀ ਕਦੀ ਇਸ ਤਰ੍ਹਾਂ ਦੀ ਵਾਰਦਾਤ ਦਾ ਸਾਹਮਣਾ ਹੋਇਆ ਤੁਹਾਡੇ ਨਾਲ?
ਨਹੀਂ ਜੀ ਨਹੀਂ, ਮੈਨੂੰ ਅੱਜ ਤੱਕ ਕਦੀ ਇਹੋ ਜਿਹਾ ਕੋਈ ਸਾਹਮਣਾ ਨਹੀਂ ਆਇਆ, ਪਹਿਲੀ ਵਾਰ ਮੇਰੇ ਨਾਲ ਵਾਕਿਆ ਵਾਪਰਿਆ।
ਤਾਂ ਕੀ ਉਹਨਾਂ ਨੇ ਬੋਲਿਆ, ਹੋਰ ਕਿਹੜੀ ਕਿਹੜੀ ਚੀਜ਼ ਵਾਸਤੇ ਲੁੱਟਣ ਲਈ ਤੁਹਾਨੂੰ ਕਿਹਾ ਜੀ? ਪੈਸੇ ਦੀ ਵੀ ਡਿਮਾਂਡ ਕੀਤੀ ਹੋਈ ਕਿ ਪੈਸੇ ਵੀ ਚਾਹੀਦੇ ਨੇ ਸਾਨੂੰ?
ਹਾਂਜੀ, ਜਦੋਂ ਮੈਂ ਆਪਣੀ ਮੋਟਰਸਾਈਕਲ ਤੋਂ ਉਤਰਿਆ ਤਾਂ ਮੈਂ ਉਹਦੀ ਚਾਬੀ ਲਾਹ ਲੈਂਦਾ ਮੋਟਰਸਾਈਕਲ ਦੀ, ਤੇ ਮੈਨੂੰ ਕਹਿੰਦੇ ਮੋਟਰਸਾਈਕਲ ਦੀ ਚਾਬੀ ਦਿਓ। ਮੈਂ ਕਿਹਾ ਜੀ ਮੈਂ ਡਿਊਟੀ ਜਾਣਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਤੇ ਉਹਨਾਂ ਨੇ ਮੈਨੂੰ ਆਖਿਆ ਗੋਲੀ ਮਾਰ ਦਿਆਂਗੇ ਜੇ ਚਾਬੀ ਨਾ ਦੇਂਗਾ। ਫਿਰ ਮੈਂ ਉਹਨਾਂ ਨੂੰ ਚਾਬੀ ਫੜਾ ਦਿੱਤੀ। ਉਹ ਕਹਿੰਦੇ ਪੈਸੇ ਕਿੱਥੇ ਨੇ? ਮੈਂ ਕਿਹਾ ਜੀ ਮੈਂ ਡਿਊਟੀ ਦੌਰਾਨ ਪੈਸੇ ਨਹੀਂ ਲੈ ਕੇ ਜਾਂਦਾ। ਉਹਨਾਂ ਫਿਰ ਵੀ ਮੇਰੀ ਤਲਾਸ਼ੀ ਲਈ ਤੇ ਮੋਬਾਈਲ ਸੀ ਜੇਬ 'ਚ, ਉਹਨਾਂ ਮੋਬਾਈਲ ਕੱਢ ਲਿਆ ਮੇਰਾ।
ਭਾਈ ਸਾਹਿਬ, ਜਦੋਂ ਮੋਟਰਸਾਈਕਲ ਲੁੱਟਿਆ ਜਾਂਦਾ ਹੈ ਤਾਂ ਕੀ ਹਾਲਾਤ ਬਣੇ, ਕਿਵੇਂ ਡਿਊਟੀ ਤੇ ਜਾ ਰਹੇ ਸੀ ਤੁਸੀਂ? ਕਿਉਂਕਿ ਪਹਿਲਾਂ ਪਤਾ ਚੱਲਿਆ ਕਿ ਪਾਈ ਪਾਈ ਜੋੜੀ ਸੀ ਤਾਂ ਮਸਾਂ ਮੋਟਰਸਾਈਕਲ ਲਿਆ ਸੀ, ਤਾਂ ਦੁਬਾਰਾ ਕਿਵੇਂ ਡਿਊਟੀ ਤੇ ਜਾ ਰਹੇ?
ਦੁਬਾਰਾ ਤੁਸੀਂ ਵੇਖਿਆ ਨਾ, ਕੁਝ ਸਮੇਂ ਵਾਸਤੇ ਤਾਂ ਮੈਨੂੰ ਆਪ ਨੂੰ ਨਹੀਂ ਸਮਝ ਲੱਗੀ ਮੈਂ ਹੁਣ ਕਰਾਂ ਕੀ। ਮੈਂ ਪਹਿਲਾਂ ਉਹਨਾਂ ਦੇ ਮਗਰ ਥੋੜ੍ਹਾ ਜਿਹਾ ਤੁਰਿਆ, ਉਹਨਾਂ ਆਖਿਆ ਕਿ ਮਗਰ ਨਾ ਆਵੀਂ, ਨਹੀਂ ਤੇ ਗੋਲੀ ਮਾਰ ਦਾਂਗੇ। ਫਿਰ ਮੈਂ ਆਪਣੇ ਘਰ ਨੂੰ ਮੁੜਿਆ। ਫਿਰ ਮੈਂ ਆਖਿਆ ਘਰ ਜਾ ਕੇ ਘਰਦਿਆਂ ਨੂੰ ਕੀ ਦੱਸਾਂਗਾ ਰਾਤ 2:30 ਵਜੇ ਕਿ ਮੇਰੇ ਨਾਲ ਇਸ ਤਰ੍ਹਾਂ ਲੁੱਟ ਖੋਹ ਹੋ ਗਈ ਹੈ। ਫਿਰ ਮੈਂ ਪੈਦਲ ਹੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਪਣੀ ਡਿਊਟੀ 'ਤੇ ਚਲਾ ਗਿਆ।
ਅੱਜ ਭਾਈ ਸਾਹਿਬ ਭਾਈ ਭੁਪਿੰਦਰ ਜੀ ਪਹੁੰਚੇ ਨੇ ਸੰਤ ਚੈਰੀਟੇਬਲ ਟਰਸਟ ਵਾਲੇ, ਉਹਨਾਂ ਨੇ ਤੁਹਾਨੂੰ ਨਵਾਂ ਮੋਟਰਸਾਈਕਲ ਲੈ ਦਿੱਤਾ। ਚਾਹੇ ਮੋਟਰਸਾਈਕਲ ਤੁਹਾਡਾ ਲੁੱਟ ਲਿਆ ਲੁਟੇਰਿਆਂ ਨੇ, ਉਹ ਪਤਾ ਨਹੀਂ ਮਿਲਣਾ ਜਾਂ ਨਹੀਂ ਮਿਲਣਾ, ਪਰ ਉਹਨਾਂ ਨੇ ਅੱਜ ਤੁਹਾਨੂੰ ਮੋਟਰਸਾਈਕਲ ਨਵਾਂ ਲੈ ਦਿੱਤਾ ਭਾਈ ਭੁਪਿੰਦਰ ਜੀ ਨੇ, ਕਿਵੇਂ ਦੇਖਦੇ ਹੋ?
ਭੁਪਿੰਦਰ ਸਿੰਘ ਜੀ ਇੱਕ ਫਰਿਸ਼ਤਾ ਬਣ ਕੇ ਆਏ ਨੇ, ਜਿਨ੍ਹਾਂ ਨੇ ਦਾਸ ਦੀ ਬਾਂਹ ਫੜੀ ਹੈ। ਇਸ ਵੇਲੇ ਘਰ ਦੇ ਵਿੱਚ ਵਿਆਹ ਵਾਲਾ ਮਾਹੌਲ ਬਣ ਗਿਆ ਵਾ ਕਿ ਜਦੋਂ ਉਹਨਾਂ ਦੇ ਆਉਣ 'ਤੇ ਬੱਚਿਆਂ ਨੂੰ ਚਾਅ ਚੜ੍ਹ ਗਿਆ ਕਿ ਮੋਟਰਸਾਈਕਲ ਆ ਗਿਆ ਘਰ ਦੇ ਵਿੱਚ, ਤੇ ਉਹ ਬੱਚਿਆਂ ਵੱਲੋਂ ਰੀਬਨ ਲਿਆਂਦਾ ਗਿਆ, ਰੀਬਨ ਕਟਵਾਇਆ ਗਿਆ, ਨਾਲ ਲੱਡੂ ਦੇ ਪ੍ਰਸ਼ਾਦ ਦੇ ਤੌਰ 'ਤੇ ਵੰਡਿਆ ਗਿਆ।
ਤੇ ਜਿਹੜਾ ਪਹਿਲਾ ਮੋਟਰਸਾਈਕਲ ਲਿਆ ਸੀ ਉਹ ਕਿਹੜੇ ਹਾਲਾਤਾਂ ਦੇ ਵਿੱਚ ਲਿਆ ਸੀ? ਕਿਉਂਕਿ ਵਜ਼ੀਰ ਹੋ ਤੁਸੀਂ, ਕਿੰਨੀ ਕੁ ਪੈਸੇ ਮਿਲਦੇ ਨੇ ਤੁਹਾਨੂੰ ਡਿਊਟੀ ਦੇ, ਇਹ ਵੀ ਜ਼ਰੂਰ ਦੱਸ ਦਿਓ, ਕਿਉਂਕਿ ਬਹੁਤ ਸਾਰਿਆਂ ਦੇ ਮਨਾਂ ਦੇ ਵਿੱਚ ਵਿਚਾਰ ਆਉਂਦਾ ਕਿ ਜਿਹੜੇ darbar sahib ਡਿਊਟੀ ਨਿਭਾ ਰਹੇ ਨੇ ਉਹ ਤਾਂ ਰੱਜੇ ਪੁੱਜੇ ਹੁੰਦੇ ਨੇ, ਉਹਨਾਂ ਨੂੰ ਬਹੁਤ ਪੈਸੇ ਮਿਲਦੇ ਨੇ, ਉਹ ਤਾਂ ਨਵਾਂ ਮੋਟਰਸਾਈਕਲ ਚਾਹੇ ਦੂਜੇ ਦਿਨ ਲੈ ਲੈਣ। ਕਿੰਨੇ ਪੈਸੇ ਮਿਲਦੇ ਨੇ ਤੁਹਾਨੂੰ?
ਨਹੀਂ, ਗੁਰੂ ਘਰ ਦੇ ਵਜ਼ੀਰ ਜਿਹੜੇ ਸਾਰੇ ਨੇ ਉਹ ਵਿਚਾਰੇ ਮੇਰੇ ਵਾਂਗੂ ਮਾਤੜ ਹੀ ਨੇ ਜੀ।
1150 ਰੁਪਈਆ ਸਾਨੂੰ ਇੱਕ ਪਾਠ ਦਾ ਮਿਲਦਾ ਵਾ ਤੇ 15-16 ਹਜ਼ਾਰ ਰੁਪਈਆ ਸਾਡਾ ਮਹੀਨੇ ਦਾ ਬਣਦਾ ਵਾ। ਤੇ ਇਹ ਕਰਕੇ ਮੋਟਰਸਾਈਕਲ ਲੈਣਾ ਬਹੁਤ ਔਖਾ ਹੈ, ਕਿਣਕਾ ਕਿਣਕਾ ਜੋੜ ਕੇ ਅੱਗੇ ਮੋਟਰਸਾਈਕਲ ਲਿਆ ਜੀ।
ਅੱਜ ਉਹੀ ਮੋਟਰਸਾਈਕਲ ਲੁਟੇਰਿਆਂ ਨੇ ਲੁੱਟ ਲਿਆ, ਪਾਈ ਪਾਈ ਜੋੜੀ ਸੀ, ਤਾਂ ਫਿਰ ਹੁਣ ਕਿਵੇਂ ਮਹਿਸੂਸ ਹੋ ਰਿਹਾ ਜਦੋਂ ਨਵਾਂ ਮੋਟਰਸਾਈਕਲ ਆ ਗਿਆ?
ਤੁਹਾਨੂੰ ਮੈਂ ਦੱਸਿਆ ਹੁਣੇ ਕਿ ਹੁਣੇ ਘਰ ਦੇ ਵਿੱਚ ਵਿਆਹ ਵਾਲਾ ਮਾਹੌਲ ਬਣ ਗਿਆ ਵਾ। ਮੋਟਰਸਾਈਕਲ ਦੇ ਆਉਂਦਿਆਂ ਬੱਚਿਆਂ ਨੂੰ ਚਾਅ ਚੜ੍ਹ ਗਿਆ ਕਿ ਹੁਣ ਅੱਜ ਸ਼ੁੱਕਰਵਾਰ ਹੋ ਗਿਆ ਵਾ, ਬੱਚੇ ਹੁਣ ਤੋਂ ਹੀ ਕਹਿਣ ਲੱਗ ਪਏ, ਪਾਪਾ ਹੁਣ ਐਰਕਾ ਐਤਵਾਰ ਸਾਨੂੰ ਬੱਲੇ ਸਾਹਿਬ ਮੱਥਾ ਟੇਕਾ ਲਿਆ।
ਭਾਈ ਸਾਹਿਬ, ਮੈਨੂੰ ਇਹ ਜ਼ਰੂਰ ਦੱਸੋ, ਆਂਦੇ ਜਦੋਂ ਵਿਆਹ ਸ਼ਾਦੀ ਹੁੰਦਾ ਨਾ, ਡੀਜੇ ਵਾਲਿਆਂ ਨੂੰ ਤਾਂ ਨੱਚਣ ਵਾਲਿਆਂ ਨੂੰ ਤਾਂ ਬਹੁਤ ਪੈਸੇ ਲੁਟਾ ਦਿੱਤੇ ਜਾਂਦੇ ਨੇ, ਜਦੋਂ ਵਾਰੀ ਆਉਂਦੀ ਪਾਠੀ ਸਾਹਿਬਾਂ ਨੂੰ ਪੈਸੇ ਦੇਣ ਦੀ, ਭੇਟਾ ਦੇਣ ਦੀ, ਤਾਂ ਬਹੁਤ ਥੋੜ੍ਹੀ ਭੇਟਾ ਮਿਲਦੀ ਹੈ, ਕੀ ਸੱਚਾਈ ਹੈ?
ਹਾਂਜੀ, ਇਹ ਬਿਲਕੁਲ ਸੱਚਾਈ ਹੈ ਜੀ। ਗੁਰੂ ਰਾਮਦਾਸ ਪਾਤਸ਼ਾਹ ਕਿਰਪਾ ਕਰਨ ਪੂਰੇ ਜਗਤ ਦੇ ਵਿੱਚ ਕਿ ਆਉਣ ਵਾਲੇ ਸਮੇਂ ਵਿੱਚ ਸਭ ਨੂੰ ਸੋਝੀ ਬਖਸ਼ਿਸ਼ ਕਰਨ, ਉਹ ਹਰ ਕਿਸੇ ਦੀ ਬਾਂਹ ਫੜਨ।
ਤਾਂ ਜ਼ਰੂਰ ਜੀ, ਇਹ ਪਾਠੀ ਸਾਹਿਬ ਨੇ ਜਿਨ੍ਹਾਂ ਦੇ ਨਾਲ ਲੁੱਟ ਹੁੰਦੀ ਹੈ ਅੰਮ੍ਰਿਤਸਰ ਦੇ ਵਿੱਚ, ਲੁਟੇਰੇ ਹਥਿਆਰਬੰਦ ਆਉਂਦੇ ਨੇ ਅਤੇ ਸਵੇਰੇ ਡਿਊਟੀ ਤੇ ਜਾ ਰਹੇ ਜਿਹੜੇ ਭਾਈ ਨਰਿੰਦਰ ਜੀ ਨੇ, ਉਹਨਾਂ ਨੂੰ ਲੁੱਟ ਕੇ ਲੈ ਜਾਂਦੇ ਨੇ। ਪਾਈ ਪਾਈ ਜੋੜੀ ਸੀ ਅਤੇ ਮੋਟਰਸਾਈਕਲ ਲਿਆ ਸੀ, ਤਾਂ ਮੋਟਰਸਾਈਕਲ ਲੁਟੇਰਿਆਂ ਵੱਲੋਂ ਲੁੱਟਿਆ ਜਾਂਦਾ ਹੈ। ਪਰ ਭਾਈ ਨਰਿੰਦਰ ਸਿੰਘ ਜੀ ਦਾ ਹੌਸਲਾ ਟੁੱਟ ਜਾਂਦਾ ਉਦੋਂ ਜਦੋਂ ਉਹਨਾਂ ਨੂੰ ਪਤਾ ਚੱਲਦਾ ਜੀ ਹੁਣ ਜਿਹੜੇ ਦੁਬਾਰਾ ਮੋਟਰਸਾਈਕਲ ਨਹੀਂ ਲਿਆ ਜਾਂਦਾ। ਪਰ ਫਿਰ ਵੀ ਰੱਬ ਦਾ ਫਰਿਸ਼ਤਾ ਬਣ ਕੇ ਬੌੜਦੇ ਨੇ ਸਾਂਝ ਚੈਰੀਟੇਬਲ ਟਰਸਟ ਵਾਲੇ ਭਾਈ ਭੁਪਿੰਦਰ ਜੀ, ਜਿਨ੍ਹਾਂ ਵੱਲੋਂ ਇਹ ਨਵਾਂ ਉਪਰਾਲਾ ਕੀਤਾ ਜਾਂਦਾ ਕਿ ਉਹਨਾਂ ਨੂੰ ਨਵਾਂ ਮੋਟਰਸਾਈਕਲ ਲੈ ਕੇ ਦਿੱਤਾ ਜਾਂਦਾ ਹੈ। ਗੱਲਬਾਤ ਕਰਦੇ ਆ ਭਾਈ ਭੁਪਿੰਦਰ ਜੀ ਨਾਲ ਵੀ, ਕਿਉਂਕਿ ਹਮੇਸ਼ਾ ਲੋੜਵੰਦ ਪਰਿਵਾਰਾਂ ਦੀ ਬਾਂਹ ਫੜਦੇ ਨੇ ਉਹ, ਅਤੇ ਇਸ ਪਰਿਵਾਰ ਦੀ ਵੀ ਉਹਨਾਂ ਵੱਲੋਂ ਅੱਜ ਬਾਂਹ ਫੜੀ ਗਈ। ਤਾਂ ਸਾਂਝ ਚੈਰੀਟੇਬਲ ਟਰਸਟ ਦੇ ਜਿਹੜੇ ਭਾਈ ਭੁਪਿੰਦਰ ਜੀ ਨੇ, ਉਹਨਾਂ ਦਾ ਬਹੁਤ ਵਧੀਆ ਉਪਰਾਲਾ ਹੈ, ਜਿੰਨੀਆਂ ਤਾਰੀਫਾਂ ਹੋਣ ਓਨੀਆਂ ਥੋੜੀਆਂ ਨੇ। ਇਹਨਾਂ ਦੀ ਵਜ੍ਹਾ ਨਾਲ ਹੀ ਅੱਜ pathi singh ਨੂੰ ਜਿਹੜਾ ਦੁਬਾਰਾ ਤੋਂ ਮੋਟਰਸਾਈਕਲ ਮਿਲਿਆ ਹੈ। ਤਾਂ ਬਹੁਤ ਵਿਰਲੇ ਹੁੰਦੇ ਨੇ ਜਿਹੜੇ ਦੂਜਿਆਂ ਦੀ ਬਾਂਹ ਫੜਦੇ ਨੇ, ਹਮੇਸ਼ਾ ਜਿਹੜੇ ਆਪਣੇ ਦਾ ਸਾਥ ਛੱਡ ਦਿੰਦੇ ਨੇ, ਪਰ ਬਹੁਤ ਵਿਰਲੇ ਮਾਵਾਂ ਦੇ ਪੁੱਤ ਹੁੰਦੇ ਨੇ ਜਿਹੜੇ ਦੂਜਿਆਂ ਦਾ ਸਹਾਰਾ ਬਣ ਜਾਂਦੇ ਨੇ, ਦੂਜਿਆਂ ਦੀ ਬਾਂਹ ਫੜਦੇ ਨੇ, ਤੇ ਉਹਨਾਂ ਦੇ ਵਿੱਚੋਂ ਹੀ ਭਾਈ ਭੁਪਿੰਦਰ ਜੀ ਨੇ। ਇਹ ਹਮੇਸ਼ਾ ਲੋੜਵੰਦ ਪਰਿਵਾਰਾਂ ਦੀ ਬਾਂਹ ਫੜਦੇ ਹੋਏ ਨਜ਼ਰ ਆਉਂਦੇ ਨੇ। ਭਾਈ ਭੁਪਿੰਦਰ ਜੀ, ਪਹਿਲਾਂ ਤਾਂ ਫਤਿਹ ਦੀ ਸਾਂਝ ਪਾਉਂਦੇ ਆ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।
ਭਾਈ ਸਾਹਿਬ, ਵਧਾਈ ਦੇ ਪਾਤਰ ਵੀ ਹੋ ਤੁਸੀਂ, ਅੱਜ ਉਸ ਪਰਿਵਾਰ ਦੀ ਬਾਂਹ ਫੜੀ ਏ ਜਿਸ ਪਰਿਵਾਰ ਨੇ ਪਾਈ ਪਾਈ ਜੋੜੀ ਸੀ ਅਤੇ ਮੋਟਰਸਾਈਕਲ ਬਣਾਇਆ, ਪਰ pathi singh ਨੇ, ਸਾਡੇ ਵਜ਼ੀਰ ਨੇ, ਡਿਊਟੀ ਤੇ ਜਾ ਰਹੇ ਸੀ ਤੇ ਲੁਟੇਰਿਆਂ ਵੱਲੋਂ ਉਹਨਾਂ ਨੂੰ ਲੁੱਟਿਆ ਜਾਂਦਾ ਹੈ। ਹਾਲਾਤ ਬਹੁਤ ਮਾੜੇ ਸੀ ਕਿਉਂਕਿ ਪਾਈ ਪਾਈ ਜੋੜ ਕੇ ਮੋਟਰਸਾਈਕਲ ਲਿਆ ਸੀ, ਤਾਂ ਉਹ ਵੀ ਮੋਟਰਸਾਈਕਲ ਜਿਹੜਾ ਲੁਟੇਰਿਆਂ ਨੇ ਲੁੱਟ ਲਿਆ, ਪਰ ਤੁਸੀਂ ਉਹਨਾਂ ਦੀ ਬਾਂਹ ਫੜੀ ਹੋ, ਮਨ ਦੇ ਵਿੱਚ ਵਿਚਾਰ ਕਿਵੇਂ ਆ?
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਪਤਾ ਲੱਗਾ ਜੀ, ਜਦੋਂ ਭਾਈ ਨਰਿੰਦਰ ਸਿੰਘ ਜੀ 4 ਨੰਬਰ, ਕਿਉਂਕਿ ਨਰਿੰਦਰ ਸਿੰਘ ਬੜੇ ਨੇ ਅਖੰਡ ਪਾਠੀ, ਜੇ ਜ਼ਿਆਦਾ ਨਰਿੰਦਰ ਸਿੰਘ ਇੱਕ ਨਾਂ ਦੇ ਹੋਣ ਤੇ ਉਹਦੇ ਪਿੱਛੇ 1 ਨੰਬਰ, 2 ਨੰਬਰ, 3 ਨੰਬਰ, ਇਹ 4 ਨੰਬਰ ਨਰਿੰਦਰ ਸਿੰਘ darbar sahib ਡਿਊਟੀ ਕਰਦਾ ਸੀ। ਤਾਂ ਪਿਛਲੇ ਦਿਨੀ ਸੋਸ਼ਲ ਮੀਡੀਆ ਦੇ ਉੱਤੇ ਅਸੀਂ ਪੋਸਟ ਵੇਖੀ, ਮੈਂ ਫੋਨ ਕੀਤਾ ਭਾਈ ਨਰਿੰਦਰ ਸਿੰਘ ਨੂੰ। ਭਾਈ ਨਰਿੰਦਰ ਸਿੰਘ ਨੇ ਦੱਸਿਆ ਕਿ ਮੈਂ 2 ਦਿਨ ਤੋਂ ਗੁਆਂਢੀਆਂ ਦਾ ਸਾਈਕਲ ਮੰਗ ਕੇ darbar sahib ਡਿਊਟੀ ਤੇ ਜਾ ਰਿਹਾ। ਜਿਸ ਦਿਨ ਲੁੱਟ ਹੋਈ ਹੈ ਉਦਣ ਵੀ ਜਾ ਕੇ ਪੈਦਲ ਜਾ ਕੇ darbar sahib ਆਪਣੀ ਡਿਊਟੀ ਕੀਤੀ ਹੈ, ਪੈਦਲ ਚੱਲ ਕੇ ਗਏ ਨੇ। ਤੇ ਆਪਣੀ ਡਿਊਟੀ ਵਿੱਚ ਕੁਤਾਹੀ ਨਾ ਹੋਵੇ, ਜਿਹੜਾ pathi singh ਬੈਠਾ ਹੈ ਉਹਨੂੰ ਕੋਈ ਪ੍ਰੋਬਲਮ ਨਾ ਆਵੇ।
ਤਾਂ ਭਾਈ ਨਰਿੰਦਰ ਸਿੰਘ ਦੀ ਜਦੋਂ ਮੈਂ ਫੋਨ ਤੇ ਗੱਲ ਕੀਤੀ ਤਾਂ ਮਨ ਵਿੱਚ ਇੱਕ ਦਰਦ ਜਿਹਾ ਆਇਆ ਕਿ ਹੱਦ ਹੋ ਗਈ, ਗੁਰੂ ਰਾਮਦਾਸ ਦੇ ਦਰ ਦਾ ਅਖੰਡ ਪਾਠੀ ਹੋਵੇ ਤੇ ਸਾਈਕਲ ਤੇ ਜਾਵੇ। ਤੇ ਉਹ ਪਾਠੀ ਸਿੰਘ ਵਾਸਤੇ ਮੋਟਰਸਾਈਕਲ ਲੈਣਾ ਬੜੀ ਵੱਡੀ ਗੱਲ ਹੈ ਜੀ, ਤੇ ਬਹੁਤੀ ਆਮਦਨ ਨਹੀਂ ਹੈ ਪਾਠੀ ਸਿੰਘਾਂ ਦੀ। ਲਗਭਗ ਕੋਈ 1000 ਕੁ ਰੁਪਈਆ ਇੱਕ ਅਖੰਡ ਪਾਠ ਦੀ ਭੇਟਾ ਮਿਲਦੀ ਹੈ ਤੇ 12, 13, 15 ਅਖੰਡ ਪਾਠ ਹੁੰਦੇ ਹੋਣਗੇ ਮਹੀਨੇ ਦੇ, ਉਹ ਵੀ ਮਰ ਕੇ ਅਖੰਡ ਪਾਠ ਹੁੰਦੇ ਨੇ ਪਾਠ। ਤਾਂ ਮੈਂ ਸੋਚਿਆ, ਫਿਰ ਮੈਂ ਆਪਣੇ ਪੋਸਟ ਆਪਣੇ ਸ਼ੇਅਰ ਕੀਤੀ ਆਪਣੇ ਗਰੁੱਪ ਦੇ ਵਿੱਚ, ਸੰਗੀਆਂ ਸਾਥੀਆਂ ਨੂੰ ਭੇਜੀ। ਸੰਸਥਾ ਨੇ ਫੈਸਲਾ ਕੀਤਾ ਭਾਈ ਨਰਿੰਦਰ ਸਿੰਘ ਨੂੰ ਮੋਟਰਸਾਈਕਲ ਲੈ ਕੇ ਦਿੱਤਾ ਜਾਏਗਾ, ਜਿਸ ਦੇ ਵਿੱਚ ਜੱਟ ਸਿੰਘ ਟਰਸਟ ਯੂਕੇ ਵੱਲੋਂ ਤੇ ਸਾਂਝ ਚੈਰੀਟੇਬਲ ਸੁਸਾਇਟੀ ਵੱਲੋਂ ਰਲ ਕੇ ਅਸੀਂ ਮੋਟਰਸਾਈਕਲ ਦਿੱਤਾ ਲੈ ਕੇ। ਤੇ ਜਦੋਂ ਘਰ ਆਇਆ ਮੈਂ ਵੇਖਿਆ ਵੀ ਦਰਵਾਜ਼ੇ ਵੀ ਟੁੱਟੇ ਨੇ ਵਿਚਾਰੇ ਦੇ ਦਰਵਾਜ਼ੇ ਟੁੱਟੇ ਨੇ। ਇਹ ਡਰਾਇੰਗ ਰੂਮ ਦਾ ਵੀ ਸਾਰਾ ਹੋਣ ਵਾਲਾ, ਤੇ ਇਹ 25-30 ਹਜ਼ਾਰ ਰੁਪਏ ਦਾ ਮਹਿਜ਼ ਖਰਚਾ ਹੋਏਗਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਭਾਈ ਨਰਿੰਦਰ ਸਿੰਘ ਮੈਨੂੰ ਕਹਿ ਰਹੇ ਸੀ ਕੱਲ੍ਹ ਜਦੋਂ ਮੈਂ ਮੋਟਰਸਾਈਕਲ ਖਰੀਦ ਰਿਹਾ ਸੀ ਨਾ, ਤੇ WhatsApp ਤੇ ਮੈਂ ਕਿਹਾ ਮੈਨੂੰ ਆਧਾਰ ਕਾਰਡ ਭੇਜੋ। ਕਹਿੰਦੇ ਮੇਰਾ ਫੋਨ ਹੀ ਸੁੱਚਾਂ ਵਾਲਾ ਹੈ, ਫੋਨ ਵੀ ਖੋਹ ਕੇ ਲੈ ਗਏ, ਮੋਟਰਸਾਈਕਲ ਵੀ ਖੋਹ ਕੇ ਲੈ ਗਏ। ਤੇ ਇਹ ਭਾਈ ਨਰਿੰਦਰ ਸਿੰਘ ਨੂੰ ਅਸੀਂ ਅੱਜ ਮੋਟਰਸਾਈਕਲ ਸਾਂਝ ਚੈਰੀਟੇਬਲ ਸੁਸਾਇਟੀ ਵੱਲੋਂ, ਤੇਰੀ ਓਟਾਸ਼ੀਅਨ ਵੱਲੋਂ ਅਤੇ ਜੱਟ ਸਿੰਘ ਟਰਸਟ ਯੂਕੇ ਵੱਲੋਂ ਮੋਟਰਸਾਈਕਲ ਲੈ ਕੇ ਦਿੱਤਾ ਗਿਆ।
ਭਾਈ ਸਾਹਿਬ, ਹਾਲਾਤ ਜੋ ਇੰਨੇ ਮਾੜੇ ਰਹਿੰਦੇ ਨੇ, ਵਜ਼ੀਰ ਦਾ ਦਰਜਾ ਮਿਲਿਆ ਜ਼ਰੂਰ ਹੈ ਪਰ ਹਾਲਾਤ ਇੰਨੇ ਸੁਧਰਦੇ ਨਹੀਂ ਹੈ। ਵਜ਼ੀਰ ਤਾਂ ਰੱਜੇ ਪੁੱਜੇ ਹੋਣੇ ਚਾਹੀਦੇ ਨੇ, ਰੱਬ ਦਾ ਨਾਮ ਲਈਦਾ, ਰੱਬ ਦੇ ਨਾਮ ਨਾਲ ਜੋੜਦੇ ਨੇ। ਪਰ ਅਸੀਂ ਵੀ ਦੇਖਦੇ ਹਾਂ ਜ਼ਿਆਦਾਤਰ ਜਦੋਂ ਵਿਆਹ ਸ਼ਾਦੀਆਂ ਹੁੰਦੀਆਂ ਨਾ, ਡੀਜੇ ਵਾਲੇ ਬੁਲਾਏ ਜਾਂਦੇ ਨੇ, ਪਾਰਟੀਆਂ ਬੁਲਾਈਆਂ ਜਾਂਦੀਆਂ, ਸੱਭਿਆਚਾਰ ਜਾਂ ਵੱਡੇ ਵੱਡੇ ਆਰਟਿਸਟ ਬੁਲਾਉਂਦੇ ਨੇ, ਲੱਖਾਂ ਰੁਪਈਏ ਲਾ ਦਿੱਤੇ ਜਾਂਦੇ ਨੇ। ਪਰ ਜਦੋਂ pathi singh ਨੂੰ ਵਾਰੀ ਆਉਂਦੀ ਨਾ ਭੇਟਾ ਦੇਣ ਦੀ, ਤਾਂ ਨੋਟ ਜਿਹੜੇ ਨੇ 2100 ਰੁਪਏ ਤੋਂ ਵੱਧਦੇ ਨਹੀਂ ਹੈ। ਕਿਉਂ ਇਸ ਤਰ੍ਹਾਂ ਦੇ ਹਾਲਾਤ ਬਣਦੇ ਨੇ? ਤਿੰਨ ਦਿਨ ਪਾਠ ਚੱਲਦਾ ਹੈ ਪਰ 3 ਦਿਨ ਪਾਠ ਦਾ ਮੁੱਲ ਸਿਰਫ 2100 ਰੁਪਈਆ ਪਾਉਂਦੇ ਨੇ। ਕਿਉਂ ਇਸ ਤਰ੍ਹਾਂ ਦੇ ਹਾਲਾਤ?
ਇਹ ਸੋਚਦੇ ਨੇ ਲੋਕ ਕਿ pathi singh ਵਾਸਤੇ ਸ਼ਾਇਦ ਜਿੱਥੇ ਸਾਨੂੰ ਖੰਡ 40 ਰੁਪਏ ਮਿਲਦੀ, pathi singh ਨੂੰ 20 ਰੁਪਏ ਮਿਲਦੀ ਹੋਊ। ਜੇ ਬੱਚੇ ਸਾਡੇ ਸਕੂਲ ਵਿੱਚ ਪੜ੍ਹਦੇ ਨੇ, ਸ਼ਾਇਦ ਅਖੰਡ ਪਾਠੀ ਸਿੰਘ ਦੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਰਿਆਇਤ ਹੋਵੇਗੀ, ਤਾਂ ਕਰਕੇ ਭੇਟਾ ਘੱਟ ਦਿੰਦੇ ਨੇ, ਤਾਂ ਕਰਕੇ ਪੂਰਾ ਹੱਕ ਨਹੀਂ ਦਿੰਦੇ। ਸਾਡੀ ਕੌਮ ਦੀ ਭਾਈ ਧਰਮਵੀਰ ਸਿੰਘ ਜੀ ਇਹ ਤਰਾਸਦੀ ਹੈ ਕਿ ਜਿੱਥੇ ਅਸੀਂ ਪੈਸਾ ਦੇਣਾ ਹੈ, ਜਿਨ੍ਹਾਂ ਨੂੰ ਅਸੀਂ ਰਜਾਉਣਾ ਹੈ, ਜਿਨ੍ਹਾਂ ਦਾ ਪਰਿਵਾਰ ਦਾ ਖਿਆਲ ਅਸੀਂ ਰੱਖਣਾ, ਜਿਹੜੇ ਸਾਡੇ ਵਾਸਤੇ ਦਿਨ ਰਾਤ ਅਰਦਾਸਾਂ ਕਰਦੇ ਨੇ, ਪਾਠ ਕਰਦੇ ਨੇ, ਉਹਨਾਂ ਨੂੰ ਅਸੀਂ ਪੈਸਾ ਦੇਣ ਦੀ ਬਜਾਏ ਕਰੋੜਾਂ ਰੁਪਈਆ ਅਸੀਂ ਸਟੇਜਾਂ ਤੇ ਲੁਟਾ ਦਿੰਦੇ ਹਾਂ, ਕਰੋੜਾਂ ਰੁਪਈਆਂ ਦੀ ਸ਼ਰਾਬਾਂ ਪੈਲਸਾਂ ਦੇ ਵਿੱਚ ਪਿਆ ਦਿੰਦੇ ਹਾਂ। ਇਹ ਸਾਡੀ ਕੌਮ ਦੀ ਤਰਾਸਦੀ ਹੈ। ਇਹਦੇ ਨਾਲ ਕੌਮ ਦਾ ਭਲਾ ਨਹੀਂ ਹੋ ਰਿਹਾ, ਇਹਦੇ ਨਾਲ ਕੌਮ ਰਸਾਤਲ 'ਚ ਜਾ ਰਹੀ ਹੈ, ਕਿਉਂਕਿ ਇਹ ਪ੍ਰਚਾਰਕ ਨੇ ਗੁਰੂ ਘਰ ਦੇ। ਗੁਰੂ ਦੀ ਗੋਦ ਵਿੱਚ ਬੈਠ ਕੇ ਜਿਹੜਾ ਬਾਣੀ ਸੁਣਾਉਂਦਾ ਹੈ ਉਹ ਗੁਰੂ ਦਾ ਪ੍ਰਚਾਰਕ ਹੈ, ਤੇ ਪ੍ਰਚਾਰਕ ਕੌਮ ਦੀ ਰੀੜ੍ਹ ਦੀ ਹੱਡੀ ਹੋਇਆ ਕਰਦੇ ਨੇ।
ਤੁਸੀਂ ਦੂਸਰੇ ਧਰਮਾਂ ਦਾ ਵੇਖ ਲਓ, ਜਿਹੜੇ ਪਾਦਰੀ ਨੇ ਜਾਂ ਉਹਨਾਂ ਦੇ ਈਸਾਈ ਧਰਮ ਦੇ ਜਿਹੜੇ ਉਹਨਾਂ ਦੇ ਗੋਡ ਫਾਦਰ ਉਹਨਾਂ ਨੂੰ ਕਿਹਾ ਜਾਂਦਾ ਹੈ, ਉਹਨਾਂ ਨੂੰ ਬੱਚਿਆਂ ਨੂੰ ਪੜ੍ਹਾਉਣ ਦੀ ਟੈਨਸ਼ਨ ਨਹੀਂ ਹੈ। ਉਹਨਾਂ ਦਾ ਖਰਚਾ ਸਾਰਾ ਉਹਨਾਂ ਦੇ ਟਰਸਟ ਵੱਲੋਂ ਕੀਤਾ ਜਾਂਦਾ ਹੈ। ਉਹਨਾਂ ਦੇ ਬੱਚੇ ਫ੍ਰੀ ਪੜ੍ਹਦੇ ਨੇ ਤੇ ਮਹਿੰਗੀਆਂ ਮਹਿੰਗੀਆਂ ਗੱਡੀਆਂ ਲੈ ਕੇ ਦਿੱਤੀਆਂ ਜਾਂਦੀਆਂ ਵੀ ਤੁਹਾਡਾ ਕੋਈ ਕੰਮ ਨਹੀਂ, ਤੁਸੀਂ ਸਾਡੇ ਧਰਮ ਦਾ ਪ੍ਰਚਾਰ ਕਰਨਾ ਹੈ। ਤੁਹਾਡੇ ਦਿਮਾਗ ਦੇ ਉੱਪਰ ਕੋਈ ਟੈਨਸ਼ਨ ਨਹੀਂ ਹੋਣੀ ਚਾਹੀਦੀ ਬੱਚਿਆਂ ਦੇ ਖਰਚੇ ਦੀ, ਬੱਚਿਆਂ ਦੀ ਪੜ੍ਹਾਈ ਦੀ। ਉਹ ਧਰਮ ਤਾਂ ਪ੍ਰਫੁੱਲਤ ਹੋ ਰਹੇ ਨੇ ਪੂਰੇ ਵਰਲਡ ਦੇ ਵਿੱਚ। ਉਹ ਆਪਣੇ ਆਪਣੇ ਜਿਹੜੇ ਉਹਨਾਂ ਦੇ ਪ੍ਰੀਸਟ ਨੇ, ਜਿਹੜੇ ਉਹਨਾਂ ਦੇ ਪਾਦਰੀ ਨੇ, ਜਿਹੜੇ ਉਹਨਾਂ ਦੇ ਪੁਜਾਰੀ ਨੇ, ਹੁਣ ਇੱਕ ਇੱਕ ਪੁਜਾਰੀ ਦੇ ਸਨਾਤਨ ਧਰਮ ਦੇ ਵਿੱਚ ਜਿੰਨੇ ਵੀ ਪੁਜਾਰੀ ਨੇ, ਲੱਖਾਂ ਰੁਪਈਆ ਉਹਨਾਂ ਦੀਆਂ ਤਨਖਾਹਾਂ, ਉਹਨਾਂ ਦੇ ਦਿਮਾਗ ਤੇ ਕੋਈ ਪ੍ਰੈਸ਼ਰ ਹੀ ਨਹੀਂ ਬੱਚਿਆਂ ਦੀ ਪੜ੍ਹਾਈ ਦਾ। ਸਾਡੀ ਕੌਮ ਰਸਾਤਲ ਦੇ ਵਿੱਚ ਜਾਣ ਦਾ ਇਹ ਕਾਰਨ ਤਾਂ ਹੈ, ਡਾਊਨਫਾਲ ਆਉਣ ਦਾ ਕਾਰਨ ਇਹ ਹੈ ਕਿ ਅਸੀਂ ਪ੍ਰਚਾਰਕਾਂ ਨੂੰ ਨਹੀਂ ਸਾਂਭ ਰਹੇ, ਜਿਨ੍ਹਾਂ ਨੇ ਪਿੰਡਾਂ ਪਿੰਡ ਪਿੰਡ ਜਾ ਕੇ ਪ੍ਰਚਾਰ ਕਰਨਾ ਹੈ। ਪ੍ਰਚਾਰ ਕੌਮ ਦੀ ਰੀੜ੍ਹ ਦੀ ਹੱਡੀ ਹੁੰਦੇ ਨੇ ਤੇ ਜਿਹੜੀ ਸਰੀਰ ਦੀ ਰੀੜ੍ਹ ਦੀ ਹੱਡੀ ਕਮਜ਼ੋਰ ਹੋ ਜਾਵੇ ਤਾਂ ਸਰੀਰ ਨਕਾਰਾ ਹੋ ਜਾਂਦਾ। ਇਸੇ ਤਰ੍ਹਾਂ ਕੌਮ ਵੀ ਨਕਾਰੀ ਹੋ ਰਹੀ ਹੈ ਸਰ।
ਭਾਈ ਸਾਹਿਬ, ਤੁਹਾਡੀ ਸੰਸਥਾ ਬਾਰੇ ਵੀ ਦੱਸਿਆ ਜਾਵੇ ਤਾਂ ਇੰਨੀ ਵੱਡੀ ਸੰਸਥਾ ਨਹੀਂ ਹੈ, ਪਰ ਜ਼ਿੰਮੇਵਾਰੀਆਂ ਬਹੁਤ ਨੇ ਇਸ ਸੰਸਥਾ ਦੇ ਮੋਢੇ ਦੇ ਉੱਪਰ। ਜਿੱਥੇ ਬ੍ਰਿਧ ਆਸ਼ਰਮ ਬਣਾ ਰਹੇ ਹੋ, ਉੱਥੇ ਲੋੜਵੰਦ ਧੀਆਂ ਦੇ ਵਿਆਹ ਵੀ ਕਰਦੇ ਹੋ, ਲੋੜਵੰਦ ਪਰਿਵਾਰਾਂ ਦੀ ਬਾਂਹ ਵੀ ਫੜਦੇ ਹੋ, ਤਾਂ ਇਹ ਮੋਟਰਸਾਈਕਲ ਲਿਆ ਉਸੇ ਸੰਸਥਾ ਦੇ ਰੂਪ ਦੇ ਵਿੱਚ ਪਹੁੰਚਿਆ ਹੈ, ਤਾਂ ਕਿੰਨਾ ਕਿੰਨਾ ਦਾ ਸਾਥ ਰਿਹਾ ਉਹ ਜ਼ਰੂਰ ਦੱਸ ਦਿਓ। ਬਿਨਾਂ ਸਾਥ ਦੇ ਤਾਂ ਨਹੀਂ ਬਣਦੀਆਂ ਚੀਜ਼ਾਂ ਜੀ।
ਬਿਲਕੁਲ ਜੀ, ਬਿਲਕੁਲ।
ਤਾਂ ਸਾਥ ਜਿਨ੍ਹਾਂ ਦਾ ਰਿਹਾ ਉਹਨਾਂ ਦਾ ਨਾਮ ਲੈਣਾ ਵੀ ਜ਼ਰੂਰੀ ਹੈ। ਬਹੁਤ ਧੰਨਵਾਦੀ ਹਾਂ ਅਸੀਂ ਉਹਨਾਂ ਦੇ ਵੀ ਜਿਨ੍ਹਾਂ ਨੇ ਸਾਂਝ ਚੈਰੀਟੇਬਲ ਟਰਸਟ ਤੇ ਭਰੋਸਾ ਜਤਾਇਆ ਤੇ ਇਹਨਾਂ ਦੇ ਨਾਲ ਰਲ ਕੇ ਅੱਜ pathi singh ਦੀ ਬਾਂਹ ਫੜੀ ਹੈ। ਵਜ਼ੀਰ ਨੇ ਸਾਡੇ, ਇਹਨਾਂ ਦੀ ਬਾਂਹ ਫੜੀ ਹੈ, ਤਾਂ ਧੰਨਵਾਦੀ ਹਾਂ ਅਸੀਂ ਉਹਨਾਂ ਦੇ ਵੀ, ਤਾਂ ਜ਼ਰੂਰ ਉਹਨਾਂ ਦਾ ਨਾਮ ਲੈਣਾ ਬਣਦਾ ਜੀ।
ਇਹ ਸਾਡੀ ਸਾਂਝ ਚੈਰੀਟੇਬਲ ਸੁਸਾਇਟੀ ਦੇ ਨਾਲ ਹਰ ਵਕਤ ਸਹਿਯੋਗ ਵੀ ਦਿੰਦੇ ਨੇ, ਜਦੋਂ ਕਿਤੇ ਲੋੜਵੰਦ ਦੀ ਕਿਤੇ ਕੋਈ ਵੀਡੀਓ ਜਾਂਦੀ ਤੇ ਉਹਦੀ ਮਦਦ ਵੀ ਕਰਦੇ ਨੇ। ਇਹਨਾਂ ਦੀ ਨਹੀਂ, ਬੜਿਆਂ ਦੀ ਕੀਤੀ ਹੈ। ਮੈਂ ਜੱਟ ਸਿੰਘ ਟਰਸਟ ਯੂਕੇ ਦਾ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਬਹੁਤਾ ਵੱਡਾ ਟਰਸਟ ਨਹੀਂ ਹੈ, 10 12 15 20 ਵੀਰਾਂ ਦਾ ਇੱਕ ਗਰੁੱਪ ਬਣਿਆ, ਆਪਣੀ ਦਸਾਂ ਨੌਵਾਂ ਦੀ ਕਿਰਤ ਕਰਦੇ ਨੇ ਤੇ ਉਹ ਆਪਣੀ ਕਮਾਈ ਵਿੱਚੋਂ ਦਸਵੰਧ ਕੱਢ ਕੇ ਮਹੀਨੇ ਦੇ ਮਹੀਨੇ ਬਹੁਤ ਸਾਰੇ ਪੰਥ ਦੇ ਕਾਰਜ ਕਰ ਰਹੇ ਨੇ, ਲੋੜਵੰਦਾਂ ਦੀ ਮਦਦ ਕਰ ਰਹੇ ਨੇ। ਸਾਂਝ ਚੈਰੀਟੇਬਲ ਸੁਸਾਇਟੀ ਵੱਲੋਂ ਤੇ ਜੱਟ ਸਿੰਘ ਟਰਸਟ ਯੂਕੇ ਵੱਲੋਂ ਰਲ ਕੇ ਇਹਨਾਂ ਨੂੰ ਮੋਟਰਸਾਈਕਲ ਲੈ ਕੇ ਦਿੱਤਾ ਗਿਆ। ਮੈਂ ਤੇ ਕਹਿੰਦਾ ਕਿ 12-13 ਹਜ਼ਾਰ ਦਾ, 15,000 ਦਾ ਮੋਬਾਈਲ ਵੀ ਮੈਨੂੰ ਲੈ ਕੇ ਆਉਣਾ ਚਾਹੀਦਾ ਸੀ ਤੇ ਉਹ ਵੀ ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਰੂਰ ਕਰਾਂਗਾ ਤੇ ਕੋਸ਼ਿਸ਼ ਕਰਾਂਗੇ ਕਿ ਦਰਵਾਜ਼ੇ ਲੱਗਣ ਵਾਲੇ ਨੇ ਭਾਈ ਨਰਿੰਦਰ ਸਿੰਘ ਦੇ, ਦਰਵਾਜ਼ਿਆਂ ਦਾ ਵੀ ਅਸੀਂ ਮਸਲਾ ਹੱਲ ਕਰਾਂਗੇ। 25-30 ਹਜ਼ਾਰ ਦਾ ਮੈਚ ਖਰਚਾ ਹੋਏਗਾ।
ਭਾਈ ਸਾਹਿਬ, ਤੁਸੀਂ ਬਾਂਹ ਫੜ ਲਈ ਹੈ, ਬਾਹਰ ਬੈਠੇ ਸਾਡੇ NRI ਭਰਾ ਜਿਹੜੇ ਨੇ ਸੰਸਥਾਵਾਂ ਬਣਾ ਕੇ ਬੈਠੇ ਨੇ, ਉਹ ਬਾਂਹ ਫੜ ਲੈਂਦੇ ਨੇ, ਪਰ ਜਿਹੜੇ ਇੱਥੋਂ ਦੀਆਂ ਸੰਸਥਾਵਾਂ ਨੇ, ਸਰਮੌਰ ਸੰਸਥਾ ਹੈ ਸਾਡੀ SGPC, ਉੱਥੇ ਡਿਊਟੀ ਦੀ ਸੇਵਾ ਨਿਭਾ ਰਹੇ ਨੇ ਪਾਠੀ ਸਾਹਿਬ, ਤਾਂ ਉਹਨਾਂ ਨੇ ਬਾਂਹ ਨਹੀਂ ਫੜੀ। ਤਾਂ ਕਿਵੇਂ ਦੇਖਦੇ ਹੋ ਇਸ ਚੀਜ਼ ਦੀ, ਜਿਨ੍ਹਾਂ ਨੂੰ ਜ਼ਰੂਰਤ ਹੈ, ਜਿਨ੍ਹਾਂ ਦੇ ਨਾਲ ਰਹਿੰਦੇ ਨੇ, ਜਿਨ੍ਹਾਂ ਦੇ darbar sahib ਦੇ ਵਿੱਚ ਡਿਊਟੀ ਦਿੰਦੇ ਨੇ, ਉਹਨਾਂ ਨੇ ਬਾਂਹ ਨਹੀਂ ਫੜੀ ਇਹਨਾਂ ਦੀ?
ਇਹ ਮੈਂ ਬੇਨਤੀ ਕਰਨੀ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਪਤਾ ਨਹੀਂ ਕਿ ਸ਼ਾਇਦ ਉਹਨਾਂ ਦਾ ਖਿਆਲ ਨਾ ਆਇਆ ਹੋਵੇ, ਕਿਉਂਕਿ ਇਸ ਟਾਈਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਜਥੇਦਾਰ ਸਾਹਿਬਾਨਾਂ ਨੂੰ ਲੈ ਕੇ ਬੜੀ ਉਥਲ ਪੁਥਲ ਮਚੀ ਹੋਈ ਹੈ। ਮੈਂ ਸਮਝਦਾ ਕਿ ਉਹਨਾਂ ਨੂੰ ਇਹ ਕਿਸੇ ਨਾ ਕਿਸੇ ਸਕੱਤਰ ਦੀ, ਮੈਨੇਜਰ ਦੀ ਡਿਊਟੀ ਲਾ ਕੇ ਭਾਈ ਨਰਿੰਦਰ ਸਿੰਘ, ਕਿਉਂਕਿ ਹੈ ਤਾਂ ਅਸੀਂ ਸਾਰੇ ਉਹਨਾਂ ਦੇ ਹੀ ਮੁਲਾਜ਼ਮ ਹਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੀ ਸਾਰੇ ਮੁਲਾਜ਼ਮ ਨੇ, ਕਿਉਂਕਿ ਚਾਹੇ ਅਖੰਡ ਪਾਠੀ ਹੈ ਚਾਹੇ ਸੇਵਾਦਾਰ ਹੈ, ਇਹ ਬਾਂਹ ਫੜਨੀ ਚਾਹੀਦੀ ਸੀ। ਪਰ ਪਤਾ ਨਹੀਂ ਕਿਉਂ, ਕਿਉਂਕਿ ਸ਼੍ਰੋਮਣੀ ਕਮੇਟੀ ਬੜੇ ਬੜੇ ਵੱਡੇ ਕਾਰਜ ਕਰ ਰਹੀ ਹੈ, ਜਿਵੇਂ ਸ਼ਿਕਲੀਗਰਾਂ ਦੇ ਪਰਿਵਾਰ ਦੇ ਬੱਚਿਆਂ ਨੂੰ, ਗੁਰਸਿੱਖ ਬੱਚਿਆਂ ਨੂੰ ਪੜ੍ਹਾ ਰਹੀ ਹੈ। ਤੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬੇਨਤੀ ਕਰਨੀ ਚਾਹਾਂਗਾ ਕਿ ਜਿੱਥੇ ਤੁਸੀਂ ਸ਼ਿਕਲੀਗਰਾਂ ਦੇ ਪਰਿਵਾਰਾਂ ਦੇ ਬੱਚੇ ਪੜ੍ਹਾ ਰਹੇ ਹੋ, ਉੱਥੇ ਪਾਠੀ ਸਿੰਘਾਂ ਦੇ ਬੱਚਿਆਂ ਦੀ ਵੀ ਪੜ੍ਹਾਈ ਦਾ ਖਰਚਾ ਚੁੱਕੋ, ਉਹਨਾਂ ਦੇ ਵੀ ਦੁੱਖ ਸੁੱਖ ਦੇ ਵਿੱਚ ਭਾਈਵਾਲ ਹੋਵੋ, ਉਹਨਾਂ ਦੇ ਵੀ ਮੈਡੀਕਲ ਇੰਸ਼ੋਰੈਂਸ ਹੋਣੀ ਚਾਹੀਦੀ ਹੈ, ਭਾਈ ਮੈਡੀਕਲ ਵੀ ਇਹਨਾਂ ਦੀ ਇੰਸ਼ੋਰੈਂਸ ਹੋਣੀ ਚਾਹੀਦੀ ਹੈ ਪਾਠੀ ਸਿੰਘਾਂ ਦੀ, ਕਿਉਂਕਿ ਰਾਤ ਬਰਾਤੇ ਨਿਕਲਦੇ ਨੇ, ਇਹ ਰੱਬ ਨਾ ਕਰੇ ਕਿ ਉਹ ਕੋਈ ਸੱਟ ਲਾ ਜਾਂਦੇ ਭਾਈ ਨਰਿੰਦਰ ਸਿੰਘ ਦੇ। ਇਹ ਤਾਂ ਗੁਰੂ ਰਾਮਦਾਸ ਜੀ ਦਾ ਸ਼ੁਕਰਾਨਾ ਹੈ ਕਿ ਉਹਨਾਂ ਨੇ ਸੱਟ ਨਹੀਂ ਲਾਈ, ਮੋਬਾਇਲ ਵੀ ਖੋਹ ਕੇ ਲੈ ਗਏ, ਮੋਟਰਸਾਈਕਲ ਵੀ ਖੋਹ ਕੇ ਲੈ ਗਏ। ਤੇ ਇਹ ਤਾਂ ਗੁਰੂ ਰਾਮਦਾਸ ਪਾਤਸ਼ਾਹ ਦੀ ਬਖਸ਼ਿਸ਼ ਹੋਈ ਹੈ ਕਿ ਮੈਂ ਜਿਵੇਂ ਕਹਿੰਦਾ ਹੁੰਦਾ ਕਿ ਖੋਹਣ ਵਾਲਿਆਂ ਦੇ ਦੋ ਹੱਥ ਹੁੰਦੇ ਨੇ, ਦੇਣ ਵਾਲੇ ਦੇ ਹੱਥ ਬੜੇ ਨੇ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪ੍ਰਚਾਰਕਾਂ ਦੇ ਪਰਿਵਾਰਾਂ ਵੱਲ ਵੇਖਣਾ ਚਾਹੀਦਾ ਹੈ, ਲੋੜਵੰਦ ਜਿਹੜੇ ਪਰਿਵਾਰ।
ਭਾਈ ਸਾਹਿਬ, ਜਿੰਨੇ ਵੀ pathi singh ਨੇ ਸ਼ਸਤਰਾਂ ਦੇ ਰੂਪ ਦੇ ਵਿੱਚ ਸ੍ਰੀ ਸਾਹਿਬ ਦਾ ਉਹਨਾਂ ਨੇ ਜ਼ਰੂਰ ਅਪਣਾਉਂਦੇ ਨੇ, ਪਰ ਉਹਨਾਂ ਦੀ ਵਰਤੋਂ ਨਹੀਂ ਕਰਦੇ ਜ਼ਿਆਦਾਤਰ। ਜਦੋਂ ਇਸ ਤਰ੍ਹਾਂ ਲੁਟੇਰੇ ਪੈਂਦੇ ਨੇ ਤਾਂ ਜ਼ਿਆਦਾਤਰ ਮੈਂ ਦੇਖਦਾ ਕਿ ਹਮੇਸ਼ਾ pathi singh ਹੱਥ ਜੋੜਦੇ ਹੋਏ ਨਜ਼ਰ ਆਉਂਦੇ ਨੇ, ਜਿਵੇਂ ਵੀਡੀਓ ਦੇ ਵਿੱਚ ਅਸੀਂ ਦੇਖ ਰਹੇ ਹਾਂ ਜੀ ਭਾਈ ਨਰਿੰਦਰ ਜੀ ਵੀ ਉਹਨਾਂ ਦੇ ਹਾਵ ਭਾਵ ਜਿਹੜੇ ਨੇ ਬਦਲ ਗਏ ਜਦੋਂ ਅਚਾਨਕ ਲੁਟੇਰਿਆਂ ਨੇ ਹਮਲਾ ਬੋਲਤਾ। ਉਹ ਬੋਲ ਰਹੇ ਨੇ ਕਿ ਸਾਨੂੰ ਡਰ ਸੀ ਹੋ ਸਕਦਾ ਉਹਨਾਂ ਕੋਲ ਹਥਿਆਰ ਹੋਵੇ ਤਾਂ ਵੀ ਕੋਈ ਇਸ ਤਰ੍ਹਾਂ ਦਾ ਚਾਂਸ ਨਾ ਬਣ ਜਾਵੇ। ਕੀ ਇਹ ਅਪੀਲ ਲਾਉਣੀ ਚਾਹੁੰਦੇ ਹੋ?
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਪਾਠੀ ਸਿੰਘਾਂ ਨੂੰ, ਗੁਰੂ ਕੇ raagi ਸਿੰਘਾਂ ਨੂੰ, ਜਿਹੜੇ ਰਾਤ ਬਰਾਤੇ ਗੱਡੀਆਂ ਵਿੱਚ ਵੀ ਸਫ਼ਰ ਕਰਦੇ ਨੇ, ਕਿ ਕਮ ਸੇ ਕਮ ਆਪਣੇ ਗੁਰੂ ਕੇ ਬਖਸ਼ਿਸ਼ ਕੀਤੇ ਹੋਏ ਸ੍ਰੀ ਸਾਹਿਬ, ਵੱਡੇ ਸ੍ਰੀ ਸਾਹਿਬ 2.5-3 ਫੁੱਟ ਦੀ ਸ੍ਰੀ ਸਾਹਿਬ ਜ਼ਰੂਰ ਰੱਖੋ, ਗਾਤਰੇ ਰੱਖੋ। ਜਿਹੜੇ ਪਾਠੀ ਸਿੰਘ ਰਾਤ ਬਰਾਤੇ ਸਾਈਕਲਾਂ ਤੇ ਵੀ ਜਾਂਦੇ ਨੇ ਜਾਂ ਮੋਟਰਸਾਈਕਲਾਂ ਤੇ ਵੀ ਜਾਂਦੇ ਨੇ, ਇਹ 2.5-3 ਫੁੱਟ ਦੀਆਂ ਸ੍ਰੀ ਸਾਹਿਬਾਂ ਜ਼ਰੂਰ ਰੱਖੋ। ਤੇ ਦੂਸਰੀ ਗੱਲ ਇਹ ਕਿ ਹੁਣ ਮੈਸੇਜ ਇਹ ਵੀ ਆਏਗਾ ਕਿ ਪਾਠੀ ਸਿੰਘਾਂ ਦੇ ਕੋਲੋਂ ਘਰ ਦਾ ਮਸਾਂ ਖਰਚਾ ਤੁਰਦਾ ਹੈ, 2-2.5 ਹਜ਼ਾਰ ਦੀ ਕਿਰਪਾਨ ਕਿਵੇਂ ਲੈ ਲੈਣਗੇ? ਉਹਨਾਂ ਨੂੰ ਅਸੀਂ ਬੇਨਤੀ ਕਰਨੀ ਚਾਹਾਂਗੇ ਕਿ ਜੇ ਤੁਸੀਂ ਸ੍ਰੀ ਸਾਹਿਬ ਰੱਖਣ ਦੇ ਚਾਹਵਾਨ ਹੋ, ਜੇ ਤੁਸੀਂ ਡਟ ਕੇ ਮੁਕਾਬਲਾ ਕਰ ਸਕਦੇ ਹੋ ਦੋਖੀਆਂ ਦਾ, ਤੇ ਅਸੀਂ ਤੁਹਾਨੂੰ ਸ੍ਰੀ ਸਾਹਿਬਾਂ ਲੈ ਕੇ ਦੇਵਾਂਗੇ। ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ 7837748598 ਤੇ। ਕੇਵਲ ਤੇ ਕੇਵਲ ਆਪਣੇ ਸੈਲਫ ਡਿਫੈਂਸ ਵਾਸਤੇ ਸ੍ਰੀ ਸਾਹਿਬ ਦੀ ਵਰਤੋਂ ਕਰਨੀ ਹੈ, ਨਾ ਕਿ ਜੇ ਗੁਆਂਢੀ ਨਾਲ ਲੜਿਆ ਤੇ ਗੁਆਂਢੀ ਦੇ ਕੱਢ ਕੇ ਮਾਰ ਦਿੱਤੀ ਜਾਂ ਘਰ ਵਿੱਚ ਲੜਿਆ। ਤੇ ਇਹ ਕਿਉਂਕਿ ਹਥਿਆਰ ਜਿਹੜੇ ਨੇ ਇਹ ਸਿਆਣੇ ਬੰਦੇ ਦੇ ਕੋਲ ਹੀ ਸ਼ੋਭਾ ਦਿੰਦੇ ਨੇ। ਰਾਤ ਬਰਾਤੇ ਜਦੋਂ ਤੁਸੀਂ ਜਾਂਦੇ ਹੋ, ਸ੍ਰੀ ਸਾਹਿਬ ਆਪਣੇ ਗਾਤਰੇ ਜ਼ਰੂਰ ਰੱਖੋ। ਪਹਿਲੀ ਗੱਲ ਤਾਂ ਆਪ ਲਵੋ, 2-2.5 ਹਜ਼ਾਰ ਦੀ ਸ੍ਰੀ ਸਾਹਿਬ ਹੋਏਗੀ ਮਹਿਜ਼। ਅੱਜ ਕੱਲ੍ਹ ਤਾਂ ਬੱਚੇ ਬਾਜ਼ਾਰ ਵਿੱਚ ਜਾਂਦੇ ਨੇ, ਕਿੰਨਾ ਕਿੰਨਾ ਪੈਸਾ ਖਰਚ ਕਰ ਦਿੰਦੇ ਨੇ। ਜਿੱਥੇ ਤੁਸੀਂ ਛੋਟੇ ਛੋਟੇ ਖਰਚੇ ਸੰਕੋਚ ਸੰਕੋਚ ਕੇ ਕਰਦੇ ਹੋ, ਉਸੇ ਤਰ੍ਹਾਂ ਸ੍ਰੀ ਸਾਹਿਬ ਵੀ ਇੱਕ ਆਪਣੇ ਘਰ ਦਾ, ਇੱਕ ਪਰਿਵਾਰ ਦੀ ਰੱਖਿਆ ਵਾਸਤੇ ਇਹ ਵੀ ਇੱਕ ਗੁਰੂ ਦੀ ਦਾਤ ਹੈ। 2-2.5 ਹਜ਼ਾਰ ਦੀ ਸ੍ਰੀ ਸਾਹਿਬ ਵੀ ਜ਼ਰੂਰ ਲੈ ਕੇ ਰੱਖੋ।
ਭਾਈ ਸਾਹਿਬ, ਜਦੋਂ ਤੁਸੀਂ ਮੋਟਰਸਾਈਕਲ ਲੈ ਕੇ ਆਏ ਹੋ, ਅਚਾਨਕ ਪਰਿਵਾਰ ਦੇ ਵਿੱਚ ਮਾਹੌਲ ਵਧੀਆ ਬਣ ਗਿਆ, ਕਿਉਂਕਿ ਉਹਨਾਂ ਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਪਰਮਾਤਮਾ ਨੇ ਇੰਨੀ ਜਲਦੀ ਸੁਣ ਲੈਣੀ ਉਹਨਾਂ ਨੇ। ਪਹਿਲਾਂ ਪਾਈ ਪਾਈ ਜੋੜੀ ਸੀ ਤੇ ਮੋਟਰਸਾਈਕਲ ਲਿਆ, ਉਹ ਲੁਟੇਰਿਆਂ ਨੇ ਲੁੱਟ ਲਿਆ। ਪਰ ਜਦੋਂ ਤੁਸੀਂ ਇੱਥੇ ਪਹੁੰਚੇ ਹੋ, ਤੇਲ ਚੋਇਆ ਜਾ ਰਿਹਾ ਹੈ, ਬੜਾ ਵਧੀਆ ਸਵਾਗਤ ਹੋਇਆ, ਆਂਦੇ ਰੱਬ ਬੌੜ ਆਇਆ ਸਾਡੇ ਦੇ ਲਈ।
ਤੁਹਾਨੂੰ ਗੁਰੂ ਰਾਮਦਾਸ ਪਾਤਸ਼ਾਹ ਦੀ ਬਖਸ਼ਿਸ਼ ਹੈ ਜੀ।
ਕਿਵੇਂ ਦੇਖਦੇ?
ਮੈਨੂੰ ਵੀ ਬੜੀ ਖੁਸ਼ੀ ਮਿਲੀ ਹੈ ਕਿ ਭਾਈ ਨਰਿੰਦਰ ਸਿੰਘ ਦੇ ਪਰਿਵਾਰ ਨੇ ਤੇਲ ਚੋਇਆ, ਕਿਉਂਕਿ ਉਹਨਾਂ ਵਾਸਤੇ ਇੱਕ ਬਹੁਤ ਵੱਡੀ ਗੱਲ ਹੈ। ਇੱਕ ਮੋਟਰਸਾਈਕਲ ਲੈਣ ਵਾਸਤੇ ਵਿਚਾਰੇ ਨੇ ਬੜਾ ਸਟਰਗਲ ਕੀਤਾ। ਪਹਿਲਾਂ ਸਾਈਕਲ ਤੇ ਜਾਂਦਾ ਹੁੰਦਾ ਸੀ, ਫਿਰ ਇਹਨੇ 2 ਸਾਲ ਪਹਿਲਾਂ ਮੋਟਰਸਾਈਕਲ ਲਿਆ ਸੀ ਸਪਲੈਂਡਰ, ਅਖੰਡ ਪਾਠ ਕਰ ਕਰਕੇ ਰਾਤ ਬਰਾਤੇ ਡਿਊਟੀਆਂ ਲਾ ਲਾ ਕੇ। ਤੇ ਇਹਦੇ ਨਾਲੋਂ ਵੱਡੀ ਇਸ ਪਰਿਵਾਰ ਵਾਸਤੇ ਮੈਂ ਕਹਿੰਦਾ ਖੁਸ਼ੀ ਵਾਲੀ ਹੋਰ ਗੱਲ ਕੀ ਹੋ ਸਕਦੀ ਹੈ। ਮੈਂ ਤਾਂ ਕਹਿੰਦਾ ਗੁਰੂ ਰਾਮਦਾਸ ਪਾਤਸ਼ਾਹ ਇੰਨੀ ਕੁ ਸਮਰੱਥਾ ਦਾ ਮਾਲਕ ਬਣਾ, ਇੰਨੀ ਕੁ ਸਾਨੂੰ ਤੁਸੀਂ ਕਿਰਪਾ ਕਰਕੇ ਸਮਰੱਥਾ ਬਖਸ਼ੋ ਕਿ ਹਰ pathi singh ਨੂੰ ਅਸੀਂ ਸਾਈਕਲ ਤੋਂ ਖਹਿੜਾ ਛੁਡਾ ਕੇ ਮੋਟਰਸਾਈਕਲ ਲੈ ਕੇ ਦਈਏ। ਉਹਦੇ ਵਾਸਤੇ ਕੌਮ ਨੂੰ ਇੱਧਰ ਧਿਆਨ ਦੇਣਾ ਪਵੇਗਾ, ਆਪਣਾ ਦਸਵੰਧ ਦੀ ਵਰਤੋਂ ਸਹੀ ਜਗ੍ਹਾ ਕਰਨੀ ਪਵੇਗੀ।
ਬਹੁਤ ਬਹੁਤ ਧੰਨਵਾਦ ਜੀ। ਤਾਂ ਜ਼ਰੂਰ ਜੀ, ਇਹ ਨੇ ਭਾਈ ਭੁਪਿੰਦਰ ਜੀ, ਜਿਨ੍ਹਾਂ ਨੇ pathi singh ਦੀ ਬਾਂਹ ਫੜੀ ਹੈ। ਵਜ਼ੀਰ ਨੇ ਲੁੱਟ ਹੋ ਜਾਂਦੀ ਹੈ, darbar sahib ਡਿਊਟੀ ਤੇ ਜਾ ਰਹੇ ਸੀ ਤਾਂ ਰਸਤੇ ਵਿੱਚ ਲੁਟੇਰਿਆਂ ਵੱਲੋਂ ਲੁੱਟਿਆ ਜਾਂਦਾ ਹੈ। ਪਾਈ ਪਾਈ ਜੋੜੀ ਸੀ ਤੇ ਮੋਟਰਸਾਈਕਲ ਲਿਆ ਸੀ, ਉਹੀ ਲੁਟੇਰੇ ਲੁੱਟ ਕੇ ਲੈ ਜਾਂਦੇ ਨੇ। ਪਰ ਉਹਨਾਂ ਨੂੰ ਉਮੀਦ ਨਹੀਂ ਸੀ ਕਿ ਇੰਨੀ ਜਲਦੀ ਰੱਬ ਨੇ ਸੁਣ ਲੈਣੀ ਹੈ ਕਿ ਭਾਈ ਭੁਪਿੰਦਰ ਜੀ ਦੇ ਰੂਪ ਦੇ ਵਿੱਚ ਫਰਿਸ਼ਤਾ ਭੇਜ ਦੇਣਾ। ਤਾਂ ਅੱਜ ਭਾਈ ਭੁਪਿੰਦਰ ਸਿੰਘ ਜੀ ਆਪਣੀ ਟੀਮ ਦੇ ਨਾਲ ਪਹੁੰਚੇ ਨੇ ਅਤੇ pathi singh ਨੂੰ ਦੁਬਾਰਾ ਤੋਂ ਮੋਟਰਸਾਈਕਲ ਲੈ ਕੇ ਦਿੱਤਾ। ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ ਜੀ, ਬਹੁਤ ਚਾਵਾਂ ਵਾਲਾ ਮਾਹੌਲ ਬਣਿਆ ਜੇ। ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਇਸ ਤਰ੍ਹਾਂ ਜਿਹੜੇ ਪੰਜਾਬੀ ਨੇ ਉਹਨਾਂ ਦੀ ਬਾਂਹ ਫੜਨੀ ਚਾਹੀਦੀ ਹੈ। ਇਸੇ ਉਮੀਦ ਦੇ ਨਾਲ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ, ਤੁਸੀਂ ਜੁੜੇ ਰਹੋ Daily Desk TV ਨਾਲ।